ਨੈਗੇਟਿਵ ਇਫੈਕਟ ਆਉਣਾ ਹੀ ਆਉਣਾ ਹੈ। ਅਸੀਂ ਗਰੰਟੀ ਕਰਦੇ ਹਾਂ ਕਿ ਬਿਨਾਂ ਯੂਰੀਆ ਤੋਂ ਖਾਦ ਹੈ।
ਇਹ ਫਿਰ ਜਿਹੜੀ ਆਪਾਂ ਬਿਨਾਂ ਯੂਰੀਆ ਤੋਂ, ਯੂਰੀਆ ਵਾਲੀ ਰਿਕਵਰੀ ਕਿਸ ਚੀਜ਼ ਨਾਲ ਕੀਤੀ ਹੈ ਤੁਸੀਂ? ਪਤਾ ਲੱਗਦਾ ਬਾਕੀ ਫੀਡ ਦਾ ਯਾਰ।
ਖੋਲ ਦੇ ਸਰ, ਸਮੈਲ ਦੇਖੋ ਬਾਈ ਕਿਵੇਂ ਆਈ।
ਕੰਗ ਸਾਹਿਬ, ਜਿਵੇਂ ਫੀਡ ਦਾ ਨਾਮ ਬੜਾ ਡੇਂਜਰ ਜਿਹਾ ਰੱਖਿਆ KGF, ਇੱਕ KGF film ਬਹੁਤ ਮਸ਼ਹੂਰ ਹੋਈ ਸੀ, ਕੀ ਫੀਡ ਵੀ ਏਦਾਂ ਹੀ ਹੋਊ?
ਹਾਂਜੀ, ਤੁਹਾਡੇ ਵੀਰਾਂ ਦੇ ਕਿਰਪਾ ਸਦਕਾ ਆ ਵੱਡੇ ਵੀਰ ਜਿਵੇਂ ਨਾਲ ਮੋਢੇ ਨਾਲ ਮੋਢਾ ਲਾਈ ਖੜੇ ਨੇ, ਤੇ ਕਿਉਂ ਨਹੀਂ ਹੋਊਗੀ ਬਾਈ ਜੀ? ਜੇ ਤੁਸੀਂ ਇਮਾਨਦਾਰੀ ਨਾਲ ਜੋ ਵੀ ਅਸੀਂ ਕਹਿ ਰਹੇ ਹਾਂ ਸਮਾਨ ਪਾਵਾਂਗੇ ਅਸੀਂ ਜੇ, ਤਾਂ ਕਿਉਂ ਨਹੀਂ ਹੋਊਗੀ? ਇਹ ਤੁਹਾਡੇ ਚੈਨਲ ਥਰੂ, ਤੁਹਾਡੇ ਸਾਰੇ ਵੀਰਾਂ ਚੈਨਲ ਥਰੂ ਅਸੀਂ ਵਾਅਦਾ ਕਰਦੇ ਹਾਂ।
ਕੀ ਅਸੀਂ, ਮੈਂ ਤੇ ਜਿਵੇਂ ਬਾਬਾ ਜੀ ਹੈ, ਅਸੀਂ ਤੁਹਾਡਾ ਪਲਾਂਟ ਚੈੱਕ ਕਰ ਸਕਦੇ ਹਾਂ, ਰੇੜੇ ਮਾਰ ਸਕਦੇ ਹਾਂ ਤੇ?
ਹਾਂਜੀ, ਤੁਸੀਂ ਇਕੱਲੇ ਨਹੀਂ ਜੀ, ਕੋਈ ਵੀ ਜਿਹੜਾ ਵੀਰ ਸੁਣਦਾ ਉਹ ਆ ਕੇ ਪਲਾਂਟ ਦੇਖ ਸਕਦਾ, ਆਪਣਾ ਬੱਕਰੀ ਫਾਰਮ ਦੇਖ ਸਕਦਾ, ਉੱਥੇ ਜਾਨਵਰਾਂ ਨੂੰ ਤੁਸੀਂ ਕੀ ਪਾਉਂਦੇ ਆ, ਇਹੀ ਚੀਜ਼ ਪਾਉਂਦੇ ਆ ਆਪਣੇ ਜਾਨਵਰਾਂ ਨੂੰ ਪਹਿਲਾਂ, ਉਹ ਦੇਖ ਸਕਦੇ ਨੇ, ਫੈਕਟਰੀ ਦੇਖ ਸਕਦੇ ਨੇ ਆ ਕੇ, ਖੁੱਲੀ ਹੈ ਫੈਕਟਰੀ ਦੇ ਗੇਟ ਨਹੀਂ ਲਾਇਆ ਆਪਾਂ ਨੇ। ਅੰਦਰ ਜੋ ਦਵਾਈਆਂ ਆਪਾਂ ਪਾ ਰਹੇ ਹਾਂ, ਜੋ ਦਾਣਾ ਪਾ ਰਹੇ ਹਾਂ, ਜੋ ਮੱਕੀ ਕਣਕ ਜੋ ਵੀ ਪੈ ਰਹੀ ਹੈ, ਸਭ ਖੁੱਲੀ ਹੈ, ਉਹਦੀ ਕੁਆਲਿਟੀ ਚੈੱਕ ਕਰੋ।
ਇੱਕ ਕਹਿੰਦੇ ਕੁਛ ਕੁ ਮਾਤਰਾ ਚ ਕਹਿੰਦੇ ਯੂਰੀਆ ਪਾ ਸਕਦੇ ਆ,
ਦੇਖੋ ਸਰਕਾਰ ਕਹਿੰਦੀ ਹੈ ਵੀ ਤੁਸੀਂ ਕੁਇੰਟਲ ਪਿੱਛੇ ਕਿਲੋ 2 ਕਿਲੋ ਜਿੰਨਾ ਵੀ ਯੂਰੀਆ ਪਾ ਸਕਦੇ ਆ, ਅਸੀਂ ਯੂਰੀਆ ਨਹੀਂ ਪਾਇਆ ਜੀ।
ਕਾਰਨ ਜੀ?
ਦੇਖੋ ਬਾਈ ਜੀ, ਹੈ ਤਾਂ ਅਲਟੀਮੇਟਲੀ ਜ਼ਹਿਰ ਹੀ ਹੈ ਨਾ।
ਉਹਦੇ ਸਾਈਡ ਇਫੈਕਟ ਬਹੁਤ ਹੈ ਜੀ, ਤੇ ਕੱਲ ਜ਼ਰੂਰ ਸਮਾਂ ਪਾ ਕੇ ਉਹ ਰਿਜ਼ਲਟ ਦਊਗੀ।
ਸਾਈਡ ਅੱਜ ਨਹੀਂ ਹੋਊਗਾ, ਸਮਾਂ ਪਾ ਕੇ ਉਹਨੇ ਨੈਗੇਟਿਵ ਇਫੈਕਟ ਆਉਣਾ ਹੀ ਆਉਣਾ ਹੈ। ਅਸੀਂ ਗਰੰਟੀ ਕਰਦੇ ਹਾਂ ਕਿ ਬਿਨਾਂ ਯੂਰੀਆ ਤੋਂ ਖਾਦ ਹੈ।
ਇਹ ਫਿਰ ਜਿਹੜੀ ਆਪਾਂ ਬਿਨਾਂ ਯੂਰੀਆ ਤੋਂ, ਯੂਰੀਆ ਵਾਲੀ ਰਿਕਵਰੀ ਕਿਸ ਚੀਜ਼ ਨਾਲ ਕੀਤੀ ਹੈ ਤੁਸੀਂ?
ਐਂਜ਼ਾਈਮਸ, ਉਹਨਾਂ ਨੂੰ ਐਂਜ਼ਾਈਮਸ ਕਹਿੰਦੇ ਨੇ ਆਪਾਂ, ਇੰਗਲਿਸ਼ ਨਾਮ ਹੈ ਐਂਜ਼ਾਈਮਸ। ਉਹ ਦਵਾਈਆਂ ਨੇ ਜਿਹੜੀਆਂ ਉਹਨੂੰ ਕਵਰ ਕਰਦੀਆਂ ਨੇ। ਉਹਦਾ ਫਾਇਦਾ ਦੂਜਾ ਕੀ ਹੈ, ਇੱਕ ਤਾਂ ਸਾਈਡ ਇਫੈਕਟ ਕੋਈ ਨਹੀਂ, ਦੂਜੀ ਬਾਈ ਜੀ ਬੱਕਰੀਆਂ ਨੂੰ ਬਿਮਾਰੀਆਂ ਬਹੁਤ ਘਟ ਗਈਆਂ ਸਾਡੇ ਫਾਰਮ ਤੇ। ਜਦੋਂ ਫੀਡ ਪਾਉਣ ਲੱਗਿਆ ਨਾ, ਸਾਡਾ ਦਵਾਈ ਦਾ ਖਰਚਾ ਅੱਧ ਤੋਂ ਵੀ ਘਟ ਗਿਆ। ਕਿਉਂ ਨਾ ਤਾਂ ਮੋਕ ਲੱਗੇ, ਨਾ ਉਹਨਾਂ ਨੂੰ ਕੋਈ ਹੱਡ ਦੁਖਣ ਤੇ ਨਾ ਬੁਖਾਰ ਹੋਵੇ।
ਠੀਕ ਹੈ ਜੀ। ਜਿਹੜੀ ਕੰਗ ਗੋਟ ਫੀਡ ਹੈ, ਕੰਗ ਗੋਟ ਫੀਡ ਹੀ ਕਹਿ ਰਹੇ ਆਪਾਂ ਨੂੰ, KGF ਕੰਗ ਗੋਟ ਫੀਡ, ਇਹ ਆਪਾਂ ਨੂੰ ਮਿਲੂ ਕਿੱਥੋਂ ਤੇ ਕਿਵੇਂ ਆਪਾਂ ਨੂੰ ਆਰਡਰ ਦੇਣਾ ਪਊਗਾ, ਤੇ ਜੇ ਅਸੀਂ ਵੀ ਹੁਣੀ ਚਾਹੀਦੀ ਹੋਵੇ ਤਾਂ ਕਿੱਥੋਂ ਲਈਏ?
ਹਾਂਜੀ, ਕੰਗ ਗੋਟ ਫੀਡ KGF। ਹਾਂਜੀ, ਜੇ ਤਾਂ ਹੋਣੀ ਚਾਹੀਦੀ ਹੈ ਤਾਂ ਬਾਬਾ ਜੀ ਦੀ ਮੰਡੀ ਹੈ, ਮੁੱਲਾਂਪੁਰ ਮੰਡੀ, ਸਭ ਕੋਈ ਭੁੱਲਿਆ ਨਹੀਂ ਹੈਗਾ, ਉੱਥੇ ਆਪਣੀ ਗੱਡੀ ਆਈ ਹੋਈ ਹੈ। ਬਾਬਾ ਜੀ ਨੂੰ ਮਿਲਣ ਆ ਕੇ ਤੇ ਇਹ ਤੁਹਾਨੂੰ ਮਿਲਾ ਦੇਣਗੇ, ਉੱਥੋਂ ਫੀਡ ਲੈ ਜਾਣ। ਦੇਖੋ ਬਾਈ ਜੀ, 35 ਰੁਪਏ ਕਿਲੋ ਭੁੰਨੀ ਹੋਈ ਫੀਡ, ਰੋਸਟਡ ਫੀਡ, ਬੱਚਿਆਂ ਦੇ ਵਿੱਚ ਸੇਮ ਰੇਟ ਰੱਖਿਆ।
ਰੋਸਟਡ।
ਲੋਕੀ ਇਹ ਬੜਾ ਪਖੰਡ ਕਰਦੇ ਨੇ ਵੱਡੇ ਵੱਡੇ ਵੀ ਬੱਚਿਆਂ ਦੀ ਫੀਡ 42-44 ਰੁਪਏ ਕਿਲੋ ਹੈ, ਦੂਜੀ ਫੀਡ 40 ਰੁਪਏ ਕਿਲੋ ਹੈ। ਬਾਈ ਜੀ ਸਭ ਦਾ ਸੇਮ ਰੇਟ ਹੈ, ਇੱਕੋ ਚੀਜ਼ ਰੱਖੀ ਹੈ, ਫਾਰਮੂਲੇ ਡਿਫਰੈਂਟ ਨੇ। ਬੱਚਿਆਂ ਦਾ ਅਸੀਂ ਚੂਰਾ ਬਣਾਇਆ, ਬੱਚਿਆਂ ਨੂੰ ਖਾਣਾ ਸੌਖਾ ਰਹੇ। ਦੂਜਿਆਂ ਜਿਹੜੀ ਪਕੌੜੀ ਬਣਾਈ ਹੈ ਬਹੁਤ ਛੋਟੀ ਬਣਾਈ ਹੈ। ਮੁੱਲਾਂਪੁਰ ਮੰਡੀ ਤੇ ਅੱਜ ਮਿਲਣੀ ਹੈ, ਬੁੱਧਵਾਰ ਨੂੰ ਨਿੰਮੇ ਬਾਈ ਦੀ ਮੰਡੀ ਤੇ ਧਨੌਲੇ ਲੱਗਦੀ ਹੈ, ਧਨੌਲੇ ਮੰਡੀ ਤੇ ਮਿਲੂਗੀ। ਵੀਰਵਾਰ ਨੂੰ ਡਾਕਟਰ ਬਲਵਿੰਦਰ ਮਾਨ ਦੀ ਤੁੰਗ ਵਾਲੀ ਮੰਡੀ ਤੇ ਮਿਲੂਗੀ। ਨਾਲੇ ਬਾਈ ਮੰਡੀਆਂ ਤੇ ਆਓ, ਨਾਲੇ ਮੰਡੀਆਂ ਦੇਖੋ ਤੇ ਨਾਲੇ ਆਪਣੀ ਫੀਡ ਘਰੇ ਲੈ ਜਾਓ।
ਮੇਲੇ ਤੇ ਵੀ ਸਟਾਲ ਲਾਵਾਂਗੇ 3 ਦਿਨ।
ਬਿਲਕੁਲ ਮੇਲੇ ਤੇ 3 ਦਿਨ 24, 25, 26 ਨੂੰ ਲੱਗੂਗਾ।
ਬਾਬਾ ਜੀ ਦੇ ਕਹਿਣ ਦੇ ਮੁਤਾਬਕ ਜੋ ਇਹ ਕਹਿਣਗੇ, ਜਿਹੜਾ ਵੀ ਪ੍ਰਾਈਸ ਸਾਡੇ ਹਿੱਸੇ ਪਾਉਣਗੇ ਕੰਗ ਗੋਟ ਫੀਡ ਦਾ, ਉਹ ਅਸੀਂ ਦਵਾਂਗੇ। ਪਰ ਦਵਾਂਗੇ ਅਸੀਂ ਫੀਡ ਤਾਂ ਕਿ ਤੁਸੀਂ ਆਪਣੇ ਜਾਨਵਰ ਤੇ ਟਰਾਈ ਕਰ ਸਕੋ, ਤਜਰਬਾ ਕਰ ਸਕੋ।
ਟਰਾਈ ਤਜਰਬਾ ਕਰ ਸਕੋ।
ਤੇ ਅਸੀਂ ਵੀਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ, ਫੀਡ ਦੇ ਜਿਹੜਾ ਵੀ ਬੰਦਾ ਫੀਡ ਲੈ ਕੇ ਜਾਊਗਾ, ਸਾਨੂੰ ਉਹਦੀ ਫੀਡਬੈਕ ਜ਼ਰੂਰ ਦਿਓ, ਸਾਨੂੰ ਵਾਪਸ ਦੱਸਿਓ ਜ਼ਰੂਰ ਕਿ ਇਹ 'ਚ ਕੀ ਕਮੀ ਪੇਸ਼ੀ ਤੁਹਾਨੂੰ ਜੇ ਲੱਗੀ ਤਾਂ ਕਿ ਅਸੀਂ ਉਹਨੂੰ ਇੰਪਰੂਵ ਕਰ ਸਕੀਏ, ਉਹਨੂੰ ਬੈਟਰ, ਹੋਰ ਬੈਟਰ ਤੋਂ ਬੈਟਰ ਕਰ ਸਕੀਏ।
ਤੁਸੀਂ 6 ਮਹੀਨੇ ਐਕਸਪੈਰੀਮੈਂਟ ਕਰਕੇ ਆਪਣੇ ਜਾਨਵਰਾਂ ਨੂੰ ਪਾ ਕੇ ਫੀਡ ਉੱਥੋਂ ਕੀ ਹਾਸਲ ਕੀਤਾ ਗਾ ਵੀ ਕਿੰਨਾ ਕੁ ਫਰਕ ਲੱਗਿਆ ਤੁਹਾਨੂੰ, ਕਿਵੇਂ ਚੈੱਕ ਕੀਤਾ?
ਬਿਲਕੁਲ ਜੀ, ਬਿਲਕੁਲ ਜੀ। ਮੈਂ ਜਦੋਂ ਅਸੀਂ ਸ਼ੁਰੂ ਸ਼ੁਰੂ ਚ ਕੀਤੀ, ਦੇਖੋ ਫਾਰਮੂਲੇ ਸਾਨੂੰ ਕਦੋਂ ਮਿਲਦੇ ਨੇ, ਡਾਕਟਰ ਨਾਲ ਕੰਸਲਟ ਕਰਦੇ ਆ, ਕਦੇ ਮਾਤਰਾ ਕਿਸੇ ਚੀਜ਼ ਦੀ ਘੱਟ ਪੈ ਗਈ, ਵੱਧ ਪੈ ਗਈ। ਪਹਿਲਾਂ ਸਾਡੇ ਜਾਨਵਰਾਂ ਨੂੰ ਸ਼ੁਰੂ ਚ ਮੋਕ ਬਹੁਤ ਲੱਗੀ, ਇੱਕੋ ਦਮ ਫੀਡ ਪਾਉਣ ਦੇ ਸਾਰ ਮੋਕ ਬਹੁਤ ਲੱਗੀ। ਉਸ ਤੋਂ ਬਾਅਦ ਅਸੀਂ ਉਹ ਚੇਂਜ ਕੀਤਾ ਵੀ ਕਿਹੜੀ ਚੀਜ਼ ਜ਼ਿਆਦਾ ਪਈ ਸੀ, ਇੰਪਰੂਵ ਕੀਤਾ। ਹੌਲੀ ਹੌਲੀ ਕਰਦੇ ਕਰਦੇ ਹੁਣ ਮੈਨੂੰ ਲੱਗਦਾ ਨਾ ਤਾਂ ਸਾਡੇ ਕੋਈ ਬਿਮਾਰ ਦੇਖਿਆ ਜਾਨਵਰ, ਅਸੀਂ 5-6 ਮਹੀਨਿਆਂ, 4 ਮਹੀਨਿਆਂ ਤੋਂ ਪਿਛਲਿਆਂ ਤੋਂ ਬਿਲਕੁਲ ਤੰਦਰੁਸਤ ਨੇ, ਮੋਕ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਹੋਇਆ ਕਿਤੇ ਬਰਸੀਨ ਅੰਨੀ ਪਾਤੀ, ਜ਼ਿਆਦਾ ਪਾਤੀ, ਫਿਰ ਤਾਂ ਠੀਕ ਹੈ ਨਾ। ਜੇ ਨਾਰਮਲ ਫੂਡ ਪਾਉਂਦੇ ਹੋ ਤੁਸੀਂ, ਨਾਰਮਲ ਖਾਣਾ ਦਿੰਦੇ ਹੋ ਜਾਨਵਰ ਨੂੰ, ਉਹ ਮੋਕ ਵੀ ਨਹੀਂ ਲੱਗਦੀ।
ਗਰੋਥ ਕਿੰਨੇ ਕੁ ਟਾਈਮ 'ਚ ਦੇਖੀ ਹੈ ਤੁਸੀਂ?
ਗਰੋਥ ਆ ਦੇਖੋ ਜੀ, 15 ਤੋਂ 18 ਦਿਨ ਦੇ ਵਿੱਚ ਗਰੋਥ ਦੱਸ ਦਿੰਦੀ ਹੈ ਜਾਨਵਰ। ਜਿਹੜੀ ਚਮਕ ਹੈ ਉਹ ਤਾਂ ਤੁਹਾਨੂੰ ਹਫ਼ਤੇ 10 ਦਿਨ ਜਾਨਵਰ ਨੇ ਦੱਸਣ ਦਾ ਦੇ। ਜਦੋਂ ਚਮਕ ਦਾ ਕੀ ਮਤਲਬ ਹੈ, ਮੈਂ ਬਾਰ-ਬਾਰ ਚਮਕ ਕਿਉਂ ਕਹਿੰਦਾ ਵੀ ਜਾਨਵਰ ਦੀ ਚਮਕ ਹੈ? ਜਿੰਨਾ ਚਿਰ ਸਰੀਰ ਦੇ ਅੰਦਰ ਤੰਦਰੁਸਤੀ ਨਹੀਂ ਹੈਗੀ, ਜਾਨਵਰ ਦੇ ਚਮਕ ਆ ਹੀ ਨਹੀਂ ਸਕਦੀ। ਸਭ ਤੋਂ ਵੱਡੀ ਨਿਸ਼ਾਨੀ ਹੈ, ਜੇ ਆਪਾਂ ਮੰਨ ਲਓ ਇੱਥੇ ਮੰਡੀ 'ਚ ਆਏ ਆ, ਬੱਕਰੀ ਦੇਖਣੀ ਹੈ, ਜੇ ਆਪਾਂ ਉਹਦੀ ਚਮਕ ਦੇਖਾਂਗੇ ਨਾ ਦੂਰੋਂ, ਉਹੀ ਦੱਸ ਦੂ ਵੀ ਅੱਜ ਜਾਨਵਰ ਚਮਕ ਮਾਰ ਰਿਹਾ ਹੈ, ਨੈਚੁਰਲ ਚਮਕ ਹੈ, ਇਹ ਜਾਨਵਰ ਤੰਦਰੁਸਤ ਹੈ।
ਤੰਦਰੁਸਤ, ਤੰਦਰੁਸਤ।
ਕਿਉਂ ਭਾਈ, ਮੈਂ ਗਲਤ ਨਹੀਂ ਕਹਿ ਰਿਹਾ?
ਅੰਦਰਲੀ ਬਾਡੀ ਤੰਦਰੁਸਤ ਹੋਊਗੀ ਤਾਂ ਜਾਨਵਰ ਸਿਰ ਚੱਕ ਕੇ ਵੀ ਹੋਈ ਖੜੂਗਾ।
ਹਾਂ, ਤਾਂ ਚਮਕ। ਬਿਲਕੁਲ। ਤੇ ਦੂਜੀ ਗੱਲ ਇਹ ਹੈ, ਦੇਖੋ ਮੈਂ ਬਾਰ-ਬਾਰ ਕਹਿੰਦਾ, ਇਹੀ ਫੀਡ ਜਿਹੜੀ ਅਸੀਂ ਮਾਰਕੀਟ 'ਚ ਦੇ ਰਹੇ ਹਾਂ, ਇਹੀ ਅਸੀਂ ਆਪਣੀਆਂ ਬੱਕਰੀਆਂ ਨੂੰ ਖਵਾਉਂਦੇ ਹਾਂ। ਕਿੱਡਾ ਵੱਡਾ ਦੇਖੋ
ਬੱਚੇ ਨੇ ਗਰੋਥ ਕਿੰਨੀ ਕੀਤੀ ਹੈ, weight ਕਿੰਨਾ ਕੁ ਗੇਨ ਹੋਇਆ ਉਹਦਾ?
ਦੇਖੋ ਜੀ, ਅਸੀਂ ਆਪਣੇ ਫਾਰਮ ਤੇ ਟਰਾਈ ਕੀਤਾ। ਹੁਣ ਆਪਾਂ ਤਾਂ ਚਲੋ ਜਦੋਂ ਦੁਬਾਰਾ ਤੁਸੀਂ ਕਰੋਗੇ ਤਾਂ ਤੁਸੀਂ ਰਿਜ਼ਲਟ ਦਓਗੇ, ਇਸ ਜੋ ਮਰਜ਼ੀ ਕਹਿ ਲਈਏ, ਪਰ ਫਿਰ ਵੀ ਅਸੀਂ ਇੱਕ ਬੱਚੇ ਤੇ 200 ਗ੍ਰਾਮ ਫੀਡ ਦਿੱਤੀ ਆ ਉਹਨੂੰ 18 ਦਿਨ ਲਗਾਤਾਰ। ਪਹਿਲਾਂ ਉਹਨੇ ਘੱਟ ਖਾਂਦਾ ਸੀ, ਦੇਖੋ ਇਹ ਬੱਚਿਆਂ ਦਾ ਟ੍ਰੈਂਡ ਹੁੰਦਾ, ਨਵੀਂ ਚੀਜ਼ ਪਹਿਲਾਂ ਪਹਿਲੇ ਦਿਨ ਬਹੁਤ ਖਾ ਲੂਗਾ, ਫਿਰ ਥੋੜੀ ਘਟਾਊਗਾ, ਫਿਰ ਰੈਗੂਲਰ ਖਾਣ ਲੱਗ ਜਾਊਗਾ। ਜਦੋਂ ਰੈਗੂਲਰ ਫੀਡ 200 ਗ੍ਰਾਮ ਖਾਣ ਲੱਗ ਗਿਆ, ਉਸ ਤੋਂ ਬਾਅਦ ਬਾਈ ਜੀ 18 ਦਿਨਾਂ ਦੇ ਵਿੱਚ 3 ਕਿਲੋ ਤੇ 500 ਗ੍ਰਾਮ ਬੱਚੇ ਨੇ weight ਵਧਾਇਆ।
Very good.
18 ਦਿਨਾਂ। ਸਾਨੂੰ ਡਾਕਟਰ ਕਹਿੰਦੇ ਸੀਗੇ ਵੀ ਜੇ 2 ਤੋਂ 2.25 ਕਿਲੋ weight ਵਾਧੇ ਤੁਹਾਡੀ ਫੀਡ ਕਾਮਯਾਬ ਹੈ। 3 ਕਿਲੋ 500 ਗ੍ਰਾਮ ਕਹਿਣਾ ਸੌਖਾ ਬਾਈ ਜੀ ਬੱਚੇ ਦਾ weight।
ਸੋ ਇਹ ਗੱਲਾਂ ਅਸੀਂ ਤਾਂ ਆਪਣੇ ਮੂੰਹੋਂ ਕਹਿ ਹੀ ਰਹੇ ਹਾਂ, ਅਸੀਂ ਤਾਂ ਉਸ ਦਿਨ ਦੀ ਵੇਟ ਕਰਦੇ ਹਾਂ ਜਿੱਦਣ ਸਾਡੇ ਵੀਰ ਜਿਹੜੇ ਬੱਕਰੀ ਸਾਡੀ ਫੀਡ ਲੈ ਕੇ ਆਪਣੇ ਜਾਨਵਰਾਂ ਨੂੰ ਪਾਉਣਗੇ, ਉਹ ਸਾਨੂੰ ਕਹਿਣ ਆ ਕੇ ਵੀ ਆਹ ਦੇਖੋ ਸਾਡੇ ਬੱਚੇ ਦੀ ਗਰੋਥ ਆਈ ਹੈ। ਸਵਾਦ ਤਾਂ ਉਸ ਗੱਲ ਦਾ ਉੱਧਰ ਆਉਣਾ।
ਬਿਲਕੁਲ ਜੀ।
ਬਸ ਅਸੀਂ ਤਾਂ ਇਹੀ ਬੇਨਤੀ ਕਰਨੀ ਹੈ ਬਾਈ, ਸਾਡੀ ਮਦਦ ਕਰੋ। ਅਸੀਂ ਤਾਂ ਸਾਰੇ ਵੀਰਾਂ ਨੂੰ ਕਹਿੰਦੇ ਆ, ਮੈਂ ਉਰੇ ਫੀਡ ਵੇਚਣ ਨਹੀਂ ਆਇਆ, ਮੈਂ ਤੁਹਾਡੇ ਲਈ ਇੱਕ ਸਟੈਪ ਚੱਕਿਆ ਤੁਹਾਨੂੰ ਸਸਤੀ ਫੀਡ ਦੇਣ ਦਾ। ਮੈਂ ਤੁਹਾਨੂੰ ਬੇਨਤੀ ਕਰਦਾ ਆ ਕਿ ਤੁਸੀਂ ਵੀ ਸਾਡੇ ਵੱਲ ਨੂੰ ਵਧੋ ਤਾਂ ਕਿ ਆਪਾਂ ਹਰ ਇੱਕ ਬੱਕਰੀ ਪਾਲਕ ਦੇ ਘਰ ਦੇ ਅੰਦਰ ਸਸਤੀ ਤੇ ਟੌਪ ਦੀ ਫੀਡ ਪਹੁੰਚਾ ਸਕੀਏ। ਤੁਸੀਂ ਸਾਨੂੰ ਸੁਝਾਅ ਦਿਓ ਵੀ ਕਿੱਥੇ ਕਿੱਥੇ ਅਸੀਂ ਫੀਡ ਰੱਖ ਸਕਦੇ ਹਾਂ, ਕਿਵੇਂ ਕਿਵੇਂ ਇਹਨੂੰ ਇੰਪਰੂਵ ਕਰ ਸਕਦੇ ਹਾਂ। ਅਸੀਂ ਖੁੱਲੇ ਆ, ਨੰਬਰ ਤੁਹਾਡੇ ਸਭ ਕੋਲ ਹੈਗਾ ਕੰਗ ਗੋਟ ਫਾਰਮ ਦਾ, ਕੋਈ ਭੁੱਲਿਆ ਨਹੀਂ ਹੋਇਆ ਵੀਰ ਆਪਾਂ ਨੂੰ। ਤੁਹਾਡੇ ਸਦਕਾ ਹੀ ਅਸੀਂ ਇਸ ਲੈਵਲ ਤੇ ਪਹੁੰਚੇ ਹਾਂ। ਅੱਜ ਵੀ ਤੁਹਾਨੂੰ ਬੇਨਤੀ ਉਹ ਕਰ ਰਹੇ ਹਾਂ ਕਿ ਜ਼ਰੂਰ ਯੂਜ਼ ਕਰੋ, ਟਰਾਈ ਕਰੋ ਤੇ ਸਾਨੂੰ ਦੱਸੋ ਜੀ ਕਿਵੇਂ ਇਹਨੂੰ ਹੋਰ ਇੰਪਰੂਵ ਕਰੀਏ।
ਨੰਬਰ ਬੋਲ ਦਿਓ ਇੱਕ ਵਾਰੀ।
ਨੰਬਰ ਬਹੁਤ ਸੌਖਾ ਹੈ ਜੀ, 6284 181 549। ਬਾਕੀ ਆਪਣੇ ਫੇਸਬੁੱਕ ਪੇਜ ਤੇ, YouTube ਤੇ ਤੇ Instagram ਤੇ ਕੰਗ ਗੋਟ ਫਾਰਮ ਪਟਿਆਲਾ ਪਾਉਂਗੇ ਤਾਂ ਆਪਣਾ ਉੱਥੇ ਆ ਜਾਊਗਾ ਪੇਜ। ਤਿੰਨਾਂ ਤੇ ਹੈਗਾ ਕੰਗ ਗੋਟ ਫਾਰਮ ਪਟਿਆਲਾ, ਨਾਲ ਪਟਿਆਲਾ ਪਾਉਣਾ ਹੈ ਤੇ ਆ ਜਾਊਗਾ।
ਠੀਕ ਹੈ ਜੀ। ਇੱਕ ਨਾ ਕਈ ਬੰਦੇ ਦੀ ਸ਼ਿਕਾਇਤ ਹੁੰਦੀ ਹੈ ਵੀ ਫੀਡ ਅਸੀਂ ਲੈਣ ਲੱਗ ਜਾਂਦੇ, ਸਾਡੇ ਫਿੱਟ ਵੀ ਆ ਜਾਂਦੀ ਹੈ, ਬਾਅਦ ਸਾਨੂੰ ਫੀਡ ਮਿਲਦੀ ਨਹੀਂ।
ਹਾਂਜੀ,
ਕੋਈ ਇਹੋ ਜਿਹੀ ਦਿੱਕਤ ਤਾਂ ਨਹੀਂ ਆਉਂਦੀ ਹੈਗੀ?
ਦੇਖੋ ਜੀ, ਕੱਲ ਦਾ ਭਰੋਸਾ ਕੋਈ ਨਹੀਂਗਾ। ਜੇ ਤਾਂ ਮੈਂ ਜਿਉਂਦਾ ਹੋਇਆ
ਠੀਕ ਹੈ ਜੀ,
ਫਿਰ ਤਾਂ ਫੀਡ ਮਿਲੂਗੀ ਸਾਰਿਆਂ ਨੂੰ। ਜੇ ਮੈਨੂੰ ਹੀ ਕੁਝ ਹੋ ਗਿਆ ਬਾਈ, ਫਿਰ ਮੈਂ ਗਰੰਟੀ ਨਹੀਂ।
ਸੋਨੂੰ ਤਾਂ ਨਹੀਂ ਕੁਛ ਹੋਣ ਦਿੰਦੇ ਜੀ, ਸਾਡੀਆਂ ਅਰਦਾਸਾਂ ਨੇ।
ਕਿਉਂ ਬਾਈ ਜੀ, ਹੁਣ ਇਹ ਤਾਂ ਬਾਬੇ ਨਾਨਕ ਦੀ ਕਿਰਪਾ ਹੈ, ਜਿੰਨਾ ਚਿਰ ਭਾਈ ਸਾਹ ਚਲਾਊਗਾ ਓਨਾ ਚਿਰ ਅਸੀਂ ਬੱਕਰੇ ਦੇ ਸਾਹ ਚਲਾਉਂਦੇ ਰਹਿਣਾ।
ਤੁਸੀਂ ਇੰਨੇ ਬੰਦਿਆਂ ਦੀ, ਬੱਚਿਆਂ ਦੀ।
ਹਾਂਜੀ
ਬਾਬਾ ਜੀ, ਤੁਸੀਂ ਫੀਡ ਦੇਖੀ ਆ?
ਮੈਂ ਦੇਖਿਆ ਦੀ ਜੀ,
ਸ਼ਕਲ? ਅੱਛਾ ਜੀ, ਸ਼ਕਲ ਤੋਂ ਕਿਵੇਂ ਲੱਗੀ?
ਚੈੱਕ ਕਰਿਆ ਦੀ ਜੀ, ਦੇਖਣ ਨੂੰ ਬਹੁਤ ਸੋਹਣੀ ਲੱਗਦੀ ਹੈ।
ਠੀਕ ਹੈ ਜੀ। ਐਂ ਲੱਗਦਾ ਤੁਹਾਨੂੰ ਤਾਂ ਬਾਲਾ ਪਾਇਆ ਕਹਿ ਨਹੀਂ ਸਕਦੇ, ਸਾਨੂੰ ਲੱਗਦਾ ਹੈਗਾ ਵੀ ਪੈਗ ਨਾਲ ਹੀ ਖਾ ਲਈਏ।
ਚਲੋ ਪੈਗ ਵਾਲੇ ਨੇ ਤਾਂ ਦੇਖਣਾ ਹੁੰਦਾ ਵੀ ਕਿਹੜੀ ਚੀਜ਼ ਖਾਣੀ ਆ, ਖੁਰਾਕ ਨਹੀਂ ਖਾਂਦਾ।
ਨਹੀਂ, ਦੇਖਣ ਨੂੰ ਸੋਹਣੀ ਜਿਹੀ ਲੱਗੀ।
ਇਹ ਕਹਿਣ ਦੀਆਂ ਗੱਲਾਂ ਨੇ, ਚਲੋ ਹਾਸੇ ਵਾਲੀਆਂ ਨੇ, ਪਰ ਜਿਹੜੀ ਚੀਜ਼ ਬਣਾਈ ਹੈ ਇਹਨਾਂ ਨੇ ਉਹ ਵਧੀਆ ਹੀ ਹੋਊਗੀ, ਕਿਉਂਕਿ ਜਿਹੜਾ ਪੜ੍ਹਿਆ ਲਿਖਿਆ ਇਨਸਾਨ ਆ ਤੇ ਜਿਹੜਾ ਆਪ ਖੁਦ ਫਾਰਮ ਚਲਾ ਰਿਹਾ, ਬੇਜ਼ਬਾਨਿਆਂ ਨੂੰ ਦੇਖ ਰਿਹਾ।
ਠੀਕ ਹੈ।
ਮੈਂ ਕਹਿੰਦਾ ਵੀ ਅਸੀਂ ਤੁਹਾਨੂੰ ਮੈਂ ਦੱਸਦਾ, ਇਹ ਤਾਂ ਫੀਡ ਤਿਆਰ ਕੀਤੀ ਹੈ ਨਾ, ਮੈਂ ਇੱਥੇ ਟਰਾਲੀ ਨੀਰੇ ਦੀ ਮੰਗਾ ਲਈ ਮੂੰਗਫਲੀ ਦੀ,
ਹਾਂਜੀ,
ਓਕੇ ਜੀ।
ਮੈਂ ਰਾਜਸਥਾਨ ਚੋਂ ਮੰਗਾਈ। ਮੰਗਾਈ ਕਿਵੇਂ? ਉਹ ਬੰਦੇ ਦੀ YouTube ਦੇ ਉੱਤੇ ਟਰਾਲੀ ਪਲਟ ਗਈ, ਟਰੈਕਟਰ ਦਾ ਨੁਕਸਾਨ ਹੋ ਗਿਆ। ਉਹਨਾਂ ਨੇ ਲੈ ਕੇ ਪਾਤਾ ਜੀ ਵੀ ਇਹਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਵੀ ਜਿਹੜੇ ਘੋੜੀਆਂ ਵਾਲੇ ਵੀਰ ਆ ਜਾਂ ਬੱਕਰੀਆਂ ਵਾਲੇ, ਵੀ ਆਹ ਵੀਰ ਤੋਂ ਨੀਰਾ ਮੰਗਾਓ। ਮੈਂ ਨਾਂ ਨਹੀਂ ਲੈਣਾ ਉਹਦਾ, ਹੁਣ ਨਾਂ ਵੀ ਮੈਨੂੰ ਪਤਾ। ਮੈਂ ਨੀਰਾ ਮੰਗਾਇਆ ਜੀ ਉਹ ਤੋਂ 115 ਕੁਇੰਟਲ, ਵੱਡੀ ਟਰਾਲੀ ਭੋਂਗ ਵਾਲੀ। ਮੈਂ ਇੱਥੇ ਢੇਰੀ ਕਰਵਾਈ ਬਾਈ ਜੀ, ਉਹਦੇ ਚੋਂ 7 ਕੁਇੰਟਲ ਮਿੱਟੀ ਨਿਕਲੀ।
ਬੱਲੇ ਬੱਲੇ ਬੱਲੇ।
ਕਰ ਲਓ ਹੈਲਪ।
7 ਕੁਆਂਟਲ ਰਾਜਸਥਾਨ ਦਾ ਰੇਤਾ ਨਿਕਲਿਆ ਤੇ ਪੈਸੇ ਮੈਂ ਉਹਨੂੰ ਫੜਾ ਤੇ 1,10,000 ਰੁਪਇਆ ਜਦੀ ਪਾਇਆ, ਬਾਕੀ ਮੈਂ ਉਹਨੂੰ ਬਾਅਦ ਵਿੱਚ ਪਾਏ।
ਹਾਂ,
ਪਰ ਮੈਂ ਉਹਦੇ ਪੈਸੇ ਨਹੀਂ ਇੱਕ ਵੀ ਦੱਬਿਆ, ਬੇਸ਼ੱਕ ਦੀ ਵੀਡੀਓ ਦੇ ਕੋਲ ਚੱਲ ਜਾਣੀ ਆ, ਇੱਕ ਪੈਸੇ ਦਾ ਮੈਂ ਰਵਾਦਾਰ ਨਹੀਂ ਉਸ ਬੰਦੇ ਦਾ। ਪਰ ਮੈਂ ਉਹਨੂੰ ਦੱਸਤਾ, ਮੈਂ ਕਿਹਾ ਮਿੱਤਰਾ ਅੱਜ ਤੋਂ ਬਾਅਦ ਤੇਤੋਂ ਨੀਰਾ ਨਹੀਂ ਮੰਗਾਉਣਾ, ਚਾਹੇ ਤੂੰ ਮੈਨੂੰ ਸੋਨਾ ਕਹਿ ਦੇ ਵੀ ਤੇਰੇ ਘਰੇ ਸੋਨਾ ਪਿਆ, ਮੈਂ ਤਾਂ ਵੀ ਨਹੀਂ ਮੰਗਾਉਣਾ।
ਬਿਲਕੁਲ ਬਿਲਕੁਲ।
ਪਰ ਮੈਂ ਵੇਚਿਆ ਵੀਰ ਮੇਰੇ, ਮੇਰੇ ਪੈਸੇ ਵੀ ਪੂਰੇ ਨਹੀਂ ਹੋਏ। ਮੈਂ ਬੋਰੀਆਂ ਭਰ ਭਰ ਕੇ ਵੇਚਿਆ, ਪਰ ਮੈਂ ਮਿੱਟੀ ਨਹੀਂ ਪਾਈ ਉਹਦੇ 'ਚ।
ਛਾਣ ਛਾਣ ਕੇ ਪਾਇਆ।
ਜਿਹੜੀ ਜਿੰਨੀ ਸਾਤੋਂ ਨਿਕਲੀ ਆ, ਹਜੇ ਤੱਕ ਵੀ ਢੇਰੀਆਂ ਪਈਆਂ ਰਾਜਸਥਾਨੀ ਰੇਤੇ ਦੀਆਂ ਉਸ ਨੀਰੇ ਚੋਂ ਕੱਢੀਆਂ ਹੋਈਆਂ। ਪਰ ਉਹ ਬੰਦੇ ਦੀ ਆਪਦੀ, ਕਿਉਂਕਿ ਉਹ ਆਪਦੇ ਕੋਲੇ ਉਹਦੇ ਕੋਲ ਜਾਨਵਰ ਨਹੀਂ ਹੈਗੇ, ਉਹਨੂੰ ਕਦਰ ਨਹੀਂ ਹੈ ਬੇਜ਼ਬਾਨਿਆਂ ਦੀ।
ਹੂੰ, ਬਿਲਕੁਲ
ਹੁਣ ਇਹਨਾਂ ਕੋਲੇ ਆਪਦੇ ਕੋਲੇ ਫਾਰਮ ਚੱਲਦਾ ਇਹਨਾਂ ਦਾ, ਜਿਹੜਾ ਬੰਦਾ ਫਾਰਮ ਚਲਾਉਂਦਾ ਜਾਂ ਜਿਹਨੇ ਨਵਾਂ ਚਲਾਉਣਾ, ਉਹਨੂੰ ਬਹੁਤ ਮੁਸ਼ਕਲਾਂ ਇਸੇ ਲੈਵਲ ਤੇ ਆਉਣੀਆਂ। ਸਭ ਤੋਂ ਪਹਿਲਾਂ ਖੁਰਾਕ ਪਾਵੇ ਨਾ ਪਾਵੇ, ਪਰ ਨੀਰਾ ਜ਼ਰੂਰ ਪਾਊ।
ਬਿਲਕੁਲ
ਨੀਰਾ ਉਹਨੂੰ ਲੈਣਾ ਹੀ ਪੈਣਾ ਸਿਆਲ ਪਾਰ ਕਰਨ ਲਈ। ਜੇ ਨੀਰੇ ਦੇ ਵਿੱਚ ਮਿੱਟੀ ਪਾਊਗਾ ਉਹ ਮਾਲਕ, ਤਾਂ ਫਿਰ ਉਹ ਖੁਰਾਕ ਵਿੱਚ ਵੀ ਪਾਊ, ਠੀਕ ਹੈ ਕਿ ਨਹੀਂ? ਹੁਣ ਇਹਨਾਂ ਦੇ ਜਾ ਕੇ ਦੇਖੋ, ਸਾਫ਼ ਸੁਥਰੇ ਕੰਮ ਨੇ, ਵਧੀਆ ਕੰਮ ਆ, ਤਜਰਬੇ ਕਰਕੇ ਉਸ ਤੋਂ ਬਾਅਦ ਇਹ ਬਾਜ਼ਾਰ ਮਾਰਕੀਟ ਵਿੱਚ ਉਤਰੇ ਨੇ। ਤੇ ਹੁਣ ਸਾਡਾ ਫਰਜ਼ ਬਣਦਾ ਵੀ ਅਸੀਂ ਵੀ ਇੱਕ ਵਾਰੀ ਉਹ ਚੀਜ਼ ਨੂੰ ਪਰਖੀਏ।
ਬਿਲਕੁਲ।
ਬਾਹਲਾ ਲੰਮਾ ਸਮਾਂ ਆਪਾਂ ਰਿਪੀਟ ਕਰ ਲਾਂਗੇ।
ਆਹ ਚੀਜ਼ ਆਪਣੇ ਫਿੱਟ ਹੋਊ, ਪਰ ਰਿਪੀਟ ਆਰਡਰ ਦੇਵਾਂਗੇ।
500-700 ਰੁਪਏ ਦਾ ਕੋਈ ਵੱਡਾ ਕੰਮ ਨਹੀਂ ਹੁੰਦਾ। ਮੇਰੇ ਖਿਆਲ ਆ ਵੀ 25 ਕਿਲੋ ਦੀ ਭਰਤੀ ਹੈ ਜੀ, ਤੇ 800 850 ਰੁਪਏ ਦਾ ਮੇਰੇ ਹਿਸਾਬ ਨਾਲ
25 ਕਿਲੋ ਦੀ 875 ਰੁਪਏ ਹੈ ਜੀ।
875 ਰੁਪਏ।
875 ਰੁਪਏ ਕੋਈ ਬਾਹਲੇ ਵੱਡੇ ਨਹੀਂ ਹੁੰਦੇ। ਜੇ ਆਪਾਂ ਦੋ ਬੰਦੇ ਕਿਸੇ ਹੋਟਲ ਤੇ ਖੜ ਜਾਈਏ ਤਾਂ ਚਾਹ ਦੇ ਨਾਲ ਮੱਠੀਆਂ ਮੁੱਠੀਆਂ ਖਾ ਜਾਂਦੇ ਆ।
ਹਾਂ ਬਿਲਕੁਲ।
ਬਿਲਕੁਲ
ਤੇ ਇੱਕ ਵਾਰੀ ਆਪਾਂ ਪਰਖੀ ਉਹ ਫੀਡ ਨੂੰ, ਠੀਕ ਹੈ ਕਿ ਨਹੀਂ?
ਬਿਲਕੁਲ।
ਮੈਂ ਵੀ ਖੁਦ ਲੈ ਕੇ ਜਾਊਂਗਾ, ਇਹੋ ਜਿਹੀ ਗੱਲ ਨਹੀਂ। ਅਸੀਂ ਅੱਜ ਹੀ ਬੌਣੀ ਕਰਵਾਵਾਂਗੇ, ਸ਼ੁਰੂਆਤ ਕਰਾਂਗੇ, ਬਾਕੀ ਗੱਲਾਂ ਬਾਅਦ ਚ ਕਰਾਂਗੇ।
ਮਿਹਰਬਾਨੀ ਤੁਹਾਡੀ। ਯਾ ਹਾਂਜੀ, ਉੱਥੇ ਗੱਡੀ ਖੜੀ ਹੈ।
ਅਸੀਂ ਅੱਜ ਮੈਂ ਲੈ ਕੇ ਜਾਊਂ ਜ਼ਰੂਰ, ਕਿਉਂਕਿ ਮੇਰੇ ਕੋਲੇ ਜਿਹੜੇ ਚੈਂਪੀਅਨ ਜਾਨਵਰ ਨੇ ਤਕਰੀਬਨ, ਮੈਂ ਬਾਹਰ ਤਾਂ ਨਹੀਂ ਕਹਿੰਦਾ ਵੀ 7 ਤੋਂ 8 ਜਾਨਵਰ ਮੇਰੇ ਜਿਹੜੇ ਵੱਖ-ਵੱਖ ਮੇਲਿਆਂ ਦੇ ਵਿੱਚ ਜਿੱਤ ਚੁੱਕੇ ਆ, ਪੱਠਾ ਬੱਕਰਾ ਜਾਂ ਬੱਕਰੀਆਂ ਜਾਂ ਛੇ ਦੰਦ ਪੱਠਾ ਮੇਰੀਆਂ, ਜਿਵੇਂ ਲਦਾਲ 4 ਜਾਨਵਰ ਜਿੱਤੇ ਨੇ, ਫੂਲੇਵਾਲ ਜਿੱਤਿਆ ਇੱਕ ਬੱਚਾ, ਮੁੱਲਾਪੁਰ ਜਿੱਤਿਆ, ਜਾਨਪੁਰ, ਲੌਂਗੋਵਾਲ, ਇਸ ਤਰ੍ਹਾਂ ਦੇ ਮੇਰੇ ਕੋਲ 7-8 ਜਾਨਵਰ ਚੈਂਪੀਅਨ ਨੇ। ਬਾਕੀ ਹੋਰ ਵੀ ਮੈਂ ਤਿਆਰ ਕਰ ਰਿਹਾ ਜਾਨਵਰਾਂ ਨੂੰ, ਤੇ ਮੈਂ ਉਹਦੇ 'ਚ ਤਜਰਬਾ ਜ਼ਰੂਰ ਕਰੂੰਗਾ। ਮੈਂ ਇੱਕ ਜਾਂ ਦੋ ਜਾਨਵਰਾਂ ਨੂੰ ਅਲੱਗ ਫੀਡੇ ਪਾ ਕੇ ਦੇ ਤਜਰਬਾ ਜ਼ਰੂਰ ਕਰਾਂਗੇ।
ਬਿਲਕੁਲ ਠੀਕ ਹੈ ਜੀ,
ਹਾਂ, ਜੇ ਉਹ ਸਹੀ ਰਹੇ ਤਾਂ ਸਾਰਿਆਂ ਨੂੰ ਪੈ ਜੂ।
ਬਾਕੀ ਰਿਜ਼ਲਟ ਛੇਤੀ ਆ ਜਾਣਾ, 10ਵੇਂ ਮਹੀਨੇ 'ਚ ਮੇਲੇ ਦੁਬਾਰਾ ਸ਼ੁਰੂ ਹੋ ਜਾਣੇ ਆ ਜੀ।
ਬਿਲਕੁਲ ਜੀ, ਬਿਲਕੁਲ।
ਲੌਂਗੋਵਾਲ ਦਾ ਮੇਲਾ 10ਵੇਂ ਮਹੀਨੇ ਆ ਜਾਣਾ, ਤੇ ਉਹਦੇ ਵਿੱਚ ਮੈਂ ਬੱਚੇ ਪਾਉਣੇ ਆ ਤਿਆਰ ਕਰਕੇ।
ਹਾਂ,
ਮੇਰਾ ਹੁਣੇ ਤੋਂ ਹੀ ਜ਼ੋਰ ਲੱਗਿਆ ਹੋਇਆ। ਮੈਨੂੰ ਇਹ ਨਹੀਂ ਹੈਗਾ ਵੀ ਮੈਂ ਬਚਾਉਣਾ ਉਹਦੇ ਚੋਂ, ਮੈਂ ਐਂ ਕਰਨਾ। ਮੈਂ ਤਾਂ ਬਾਈ ਜੀ ਜਿਹੜੀਆਂ ਮੇਰੀਆਂ 6-6 ਦੰਦ ਪੱਠਾਂ ਨੇ, ਮੈਂ ਉਹਨਾਂ ਨੂੰ ਵੀ ਦੁੱਧ ਪਿਲਾਉਣਾ 2-2 ਲੀਟਰ,
ਕੀ ਬਾਤ ਹੈ,
ਨਾ ਬਣਾਉਣਾ।
ਪਰ ਹੈਗੀਆਂ ਸੀਖ ਵਰਗੀਆਂ। ਮੇਰਾ ਪਹਿਲੇ ਤੋਂ ਰਿਜ਼ਲਟ ਆ। ਮੇਰਾ ਇੱਥੇ ਭਰਾ ਖੜਾ ਹੀ, ਪਤਾ ਨਹੀਂ ਕਿੱਧਰ ਚਲੇ ਗਿਆ, ਜਰਨੈਲ ਸਿੰਘ। ਮੈਂ ਛੋਟਾ ਜਿਹਾ ਸੀਗਾ ਬਾਈ ਜੀ, ਮੈਂ 400 ਰੁਪਏ ਦਾ ਬੁਲਦ ਲਿਆ ਸੀ ਮੰਡੀ ਤੋਂ, ਜਗਰਾਉਂ ਦੀ ਤੋਂ। 450 ਦੀ ਮੈਂ ਉਹਦੀ ਝੁੱਲੀ ਤਿਆਰ ਕਰਾਈ ਸੀ।
ਕੀ
ਤੇ ਪਹਿਲਾਂ ਤੋਂ ਹੀ ਮੈਨੂੰ ਇਹ ਹੈਗੀ ਆ ਵੀ ਆਪਾਂ ਮੋਟਾ ਚੰਮ ਨਹੀਂ ਖਰੀਦਦੇ, ਮੈਂ ਖਰੀਦਣਾ ਬਿਲਕੁਲ ਐਨ ਸੁੱਕੇ ਚੰਮ ਵਾਲੀ ਪੱਠ ਜਿਹੜੀ ਵੀ ਆ, ਜਾਂ ਬੱਕਰੀ ਆ ਜਾਂ ਕੁਛ ਵੀ। ਬੁਲਦਾਂ 'ਚ ਵੀ ਇਹੀ ਕੰਮ ਹੁੰਦਾ ਸੀ ਆਪਣਾ, ਬਿਲਕੁਲ ਬਰੀਕੀ ਵਾਲਾ ਲੈ ਕੇ ਆਉਣਾ।
ਹੁਣ ਫੀਡ ਦੇਖੀ ਜੇ ਆਪਾਂ ਕਹੇ ਜੀ ਮਾੜੀ ਆਹ
ਆਓ ਚੱਲਦੇ ਉੱਥੇ ਉੱਥੇ ਹੈ।
ਜਿਹੜਾ ਤੁਸੀਂ ਦੇਖੋ ਤੇ ਮੈਂ ਮਾੜਾ ਜਿਹਾ ਤੇ ਜਾਇਆ ਵਾਂ ਤੇ ਆਉਣਾ ਜ਼ਰੂਰ
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਬਾਈ ਜੀ, ਬਹੁਤ
ਹਾਂ, ਇੱਕ ਵਾਰ ਫੀਡ ਜ਼ਰੂਰ
ਆ।
ਬਹੁਤ ਮਿਹਰਬਾਨੀ ਤੁਹਾਡੀ,
ਦੇਖ ਅਸੀਂ ਦੇਖ ਲਈਏ ਫੀਡ।
ਸਾਹਮਣੇ ਨਾਲ ਹੀ ਸਿਰੇ ਵਾਲੇ 2 ਨੰਬਰ ਤੰਬੂ 'ਚ ਲਾਈ ਹੋਈ ਆ।
ਮਿਹਰਬਾਨੀ ਬਾਈ ਜੀ।
ਹਾਂਜੀ ਹਾਂਜੀ।
ਆਜੋ ਆਪਾਂ ਦੇਖਦੇ ਹਾਂ ਫੀਡ ਕਰਾ ਦੀ ਹੁਣ।
ਆਓ ਬਾਈ ਤੁਹਾਨੂੰ ਦਿਖਾਈਏ ਵੀਰ।
ਹਾਂਜੀ
ਦੇਖੋ ਖੁੱਲਾ ਇਹ ਕੰਮ ਹੈ ਜੀ, ਜੋ ਆਪਣੇ ਜਾਨਵਰਾਂ ਨੂੰ ਪੈਣਾ ਹੈ ਉਹੀ ਤੁਹਾਡੇ ਬਾਕੀ ਦੇ ਜਾਨਵਰਾਂ ਨੂੰ ਪੈਣਾ ਹੈ।
ਹਾਂਜੀ ਹਾਂਜੀ
ਇਹ ਤਾਂ ਹੈ ਨਹੀਂ ਵੀ ਅਸੀਂ ਆਪਣੇ ਲਈ ਅਲੱਗ ਬਣਾਉਣੀ ਹੈ।
ਠੀਕ।
ਹਾਂਜੀ, ਇਹ ਤਾਂ ਹੈਗਾ ਜੀ।
ਹਾਂ,
ਕੰਗ ਗੋਟ ਫੀਡ ਫਾਰਮ।
ਕੰਗ ਗੋਟ ਫੀਡ ਜੀ।
ਖੁੱਲੀ ਹੈਗੀ।
ਹਾਂਜੀ, ਹਾਂ, ਕੰਗ ਗੋਟ ਫਾਰਮ ਸੀ, ਕੰਗ ਗੋਟ
ਖੋਲ ਇੱਕ ਤਾਂ ਖੋਲ।
ਬੋਲੀ
ਫੀਡ। ਖੋਲ ਦੋ ਬਾਈ ਗੱਟਾ। ਹਾਂਜੀ, ਇੱਕ ਇਹ ਬੱਚੇ ਵਾਲਾ ਵੀ ਖੋਲ ਦੋ ਇੱਕ, ਕੋਈ ਗੱਲ ਨਹੀਂ।
ਇੱਕ ਗੱਟਾ ਖੋਲ ਦੋ, ਦੇਖ ਲਈ, ਚੈੱਕ ਕਰ ਲਈਏ। ਲੈ ਲੈ ਲੈ।
ਇਹ 175 ਦਾ 25 ਕਿਲੋ ਦਾ ਜੀ, 35 ਰੁਪਏ ਕਿਲੋ ਰੱਖਿਆ। ਹਾਂਜੀ,
ਬੱਚਿਆਂ ਦੇ ਲੱਗ ਤੇ ਬੱਕਰੀਆਂ ਲੱਗ ਲੱਗ।
ਹਾਂ, ਦੋਨੇ ਡੋਡ ਨੇ ਕਹਿੰਦੇ।
ਬੱਚਿਆਂ ਲਈ,
ਉਹ ਜਿਹੜਾ ਬਾਲਾ ਚੂਰਾ ਹੈਗਾ, ਉਹ ਤਾਂ ਹੈਗੀ ਹੈਗੀ ਬੱਚੇ ਬੱਕਰੇ ਤਿਆਰ ਕਰ ਰਹੇ ਨੇ ਉਹ ਆਹ ਕਾਪ ਟਰੈਕਟਰ ਛੋਟੇ ਬੱਚੇ ਖਾਤਰ ਹੈ।
ਬੱਚਿਆਂ ਦੀ। ਹਾਂਜੀ, ਕਾਫ ਸਟਾਰਟਰ। ਹਾਂ, ਠੀਕ ਹੈ। ਹੈ ਕਿਹੜੀ ਨਾ ਨਾ ਬਾਈ, ਫੀਡ ਇਹ ਬੱਕਰੀਆਂ ਦੀ ਪਤਲੀ ਪਕੌੜੀ ਤਿਆਰ ਕੀਤੀ ਹੈ, ਕਿਉਂਕਿ ਵੱਡੀ ਪਕੌੜੀ ਸਿੱਟ ਦਿੰਦੇ ਸੀ, ਜਾਨਵਰ ਵੇਸਟ ਕਰਦੇ ਸੀ।
ਬੱਚਿਆਂ ਵਾਸਤੇ।
ਛੋਟੀ ਦਾ ਤਿਆਰ ਕੀਤਾ।
ਲੈ ਆਪਾਂ ਫੀਡ ਦੇਖੀਏ ਕਿਵੇਂ ਆ। ਪਹਿਲਾਂ ਤਾਂ ਦੇਖ, ਜੇ ਅੱਖਾਂ ਨੂੰ ਨਾ ਵਧੀਆ ਲੱਗੀ ਫਿਰ ਕੀ ਹੋਇਆ? ਪਹਿਲਾਂ ਤਾਂ ਅੱਖਾਂ ਨੂੰ ਲੱਗੇ ਵਧੀਆ।
ਅੱਖਾਂ ਨੂੰ ਨੰਬਰ ਲੱਗੋ ਵਧੀਆ।
ਪਹਿਲਾਂ ਪਕੌੜੀ ਦਾ ਮਜ਼ਾ ਕੇ ਨਾਲ ਬਈ।
ਬਾਈ ਜੀ, ਨਾਲੇ ਸਮੈਲ ਦੇਖੋ, ਨਾਲੇ
ਇਹਦਾ ਪਹਿਲਾਂ ਪੱਕੇ ਮੇਰੇ ਵਾਲੀ ਗੱਲ ਸੱਚੀ ਹੈ ਨਾ ਫਿਰ।
ਆਹ ਨਾਲ ਸੋਹਣੀ ਵੀ ਲੱਗੀ ਚਾਹੀਦੀ।
ਹਾਂ, ਪਤਾ ਲੱਗਦਾ ਬਾਕੀ ਫੀਡ ਦਾ ਯਾਰ।
ਖੋਲ ਦੇ ਸਰ, ਸਮੈਲ ਦੇਖੋ ਬਾਈ ਕਿਵੇਂ ਆਈ।
ਦੇਖੀ ਮਾੜਾ ਜਿਹਾ।
ਵਧੀਆ ਵਧੀਆ।
ਹਾਂਜੀ
ਜੇ ਵਿੱਚ ਸਾਰਾ ਕੁਝ ਹੈਗਾ ਜੀ, ਤਾਂ ਹੀ ਸਮਝ
ਹਾਂ, ਇਹ ਸਮਾਨ ਪਿਆ ਵਾ ਫੇਰ ਹੀ ਆ।
ਸਮਾਨ ਪਿਆ ਤਾਂ ਹੀ ਫੀਡ ਦਾ
ਹਾਂਜੀ,
ਹੂੰ।
ਦੱਸੂ। ਫੀਡ ਜ਼ਿੰਮੇਵਾਰੀ ਹੈ, ਗੱਟਾ ਖੁੱਲਿਆ ਖੱਲਿਆ ਦੇ ਕੋਲੇ ਫਿਰ।
ਵਾਹ ਬਾਈ, ਆ ਦੇਖੋ, ਇਹ ਬੱਕਰੇ ਨੂੰ ਨਹੀਂ ਕੀ, ਆ ਦੇਖੋ, ਇਹ ਆਪਣੀ ਚੀਜ਼ ਤੇ ਭਰੋਸਾ ਹੈ, ਅਸੀਂ ਵੀ ਖਾ ਸਕਦੇ ਹਾਂ।
ਇਹ ਬਾਈ ਜੀ ਤੁਸੀਂ
ਫਿਰ ਪੇਕ ਨਾਲ ਚੱਕਿਆ ਕਰਾਂਗੇ ਜੋ ਕਹਿੰਦਾ।
ਪਕੌੜੀਆਂ ਲੈ ਲੈ ਰਿਹਾ ਹੋਰ ਨਾ ਪਕੌੜੀਆਂ ਵਰਗੀ ਹੋਈ ਆ।
ਨਾ ਠੀਕ ਹੈ ਗੱਲ। ਹਾਂ, ਸਹੀ ਗੱਲ ਹੈ।
ਬਾਈ ਜੀ ਨੇ ਆਪ ਖਾ ਕੇ ਦਿਖਾਤੀ ਵੀ ਆਪਣੇ ਲਈ ਵੀ ਹੈ, ਪੂਰੀ ਘੈਂਟ ਚੀਜ਼।
ਇੱਕ ਮਿੰਟ ਫੋਟੋ ਖਿੱਚ ਮਾੜੀ। ਬਾਈ ਇਹ ਤੁਸੀਂ ਇੰਨਾ ਦੱਸੋਗੇ ਵੀ ਆਪਾਂ ਨੂੰ ਇਹ ਕਿੰਨੀ ਪਾਉਣੀ ਆ ਬੱਕਰੀ ਨੂੰ ਤੇ ਮੇਮ ਨੂੰ?
ਦੇਖੀ ਦੇਖੀ ਗਿਣ।
ਦੇਖੋ ਬਾਈ ਜੀ, ਵੱਡੀ ਬੱਕਰੀ ਨੂੰ 300 ਗ੍ਰਾਮ ਪਾਈ ਚੱਲੋ ਲਗਾਤਾਰ, ਬਹੁਤ ਹੈ।
ਅੱਛਾ ਜੀ, ਦੋ ਟਾਈਮ ਪਾਉਣੀ ਇੱਕ ਟਾਈਮ?
ਇੱਕ ਵਾਰੀ ਕੁਝ ਵੀ ਨਹੀਂ ਹੈ।
ਅੱਛਾ, ਇੱਕ ਟਾਈਮ, ਓਕੇ।
ਬਰੀਡਰ ਨੂੰ ਅੱਧਾ ਕਿਲੋ ਪਾਓ ਤੇ ਬੱਚਿਆਂ ਨੂੰ 200 ਗ੍ਰਾਮ।
ਜਿਵੇਂ ਆਪਣੀ ਬੱਕਰੀ ਪੂਰੀ ਆ ਹੁਣ, ਮੰਨ ਲਓ ਪੂਰੇ ਦੰਦ ਆ, ਪੂਰੀ ਜਵਾਨੀ ਵਾਲੀ, 300 ਗ੍ਰਾਮ ਪਾਉਣੀ ਵੀ ਇੰਨੀ
ਬਿਲਕੁਲ 300 ਗ੍ਰਾਮ। ਇਹ ਆਟਾ ਜੀ,
ਇਹ ਬੱਚਿਆਂ ਵਾਲੀ ਆ, ਇਹ ਬੱਚਿਆਂ
ਬਹੁਤ
ਇੰਨੇ ਦੇ ਤੁਹਾਡਾ ਕੰਮ ਸਾਰਾ ਸਰ ਜਾਣਾ।
ਵਾਲੀ ਆ ਜੀ।
ਮੇਮਣੇ ਨੂੰ ਕਿੰਨੀ ਕੁ ਪਾਉਣੀ ਹੈ?
ਮੈਂ ਇਹਨਾਂ ਨੂੰ 200 ਗ੍ਰਾਮ ਜੀ, ਥੋੜੀ ਘੱਟ ਜਾਣੀ ਬਸ ਇੰਨੀ।
ਇੱਕ ਟਾਈਮ।
ਇੱਕ ਟਾਈਮ, ਇੱਕੋ ਟਾਈਮ ਪਾਉਣੀ ਹੈ, ਰਾਤ ਨੂੰ ਪਾਓ ਫੀਡ
ਜੇ ਆਪਣੇ 8 ਸਾਲ ਕਦੀ ਹੋਵੇ ਉਹਨੂੰ ਵੀ ਇੰਨੀ ਕੀ ਬੱਕਰੀ ਨਹੀਂ
ਇੰਨੀ ਹੋ ਜੀ। ਹਾਂ, ਸੂਣ ਵਾਲੇ ਪਸ਼ੂ ਨੂੰ ਵੀ ਇਹੀ ਪਾਓ, ਕੋਈ ਦਿੱਕਤ ਨਹੀਂ ਹੈਗੀ।
ਸੂਣ ਵਾਲਾ ਨੁਕਸਾਨ ਤਾਂ ਨਹੀਂ ਕੋਈ ਜੀ?
ਕੋਈ ਬਾਈ ਜੀ ਕੋਈ ਪ੍ਰੋਬਲਮ, ਸਾਡੇ ਸਾਰੇ ਜਾਨਵਰ ਇਹੀ ਖਾਂਦੇ ਨੇ।